ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਬੈੜ ਇੱਧਰ ਖੜੀ ਹੈ ਬਾਈ ਦੀ, ਇੱਕ ਬਾਈ ਦੇ ਘਰੇ ਖੜੀ ਹੈ, ਤਿੰਨੇ ਹੀ ਦਿਖਾਵਾਂਗੇ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਹਾਂਜੀ, ਵਧੀਆ ਬਾਈ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਬਾਈ ਨਾਂ ਕੁਲਵਿੰਦਰ ਸਿੰਘ ਜੀ, ਪਿੰਡ ਆਦਮਪੁਰਾ ਜੀ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਰਾਮਪੁਰਾ ਫੂਲ ਜੀ, ਬੁਰਜ ਰਾਜਗੜ੍ਹ ਜੀ, ਸਲਾਤਪੁਰਾ ਜੀ, ਇਧਰ ਸੈਦੋ ਕੇ ਜੀ।
ਹੂੰ ਠੀਕ ਆ। ਨੇੜੇ ਪਿੰਡ ਬਾਈ? ਮੋਬਾਈਲ ਨੰਬਰ ਬੋਲ, ਮੋਬਾਈਲ ਨੰਬਰ ਮੋਬਾਈਲ ਨੰਬਰ ਬੋਲ ਦਿਓ।
ਸੱਤਰ ਅੱਠ ਸੌ ਪਝੱਤਰ ਜੀ, ਜ਼ੀਰੋ ਚਾਲੀ ਪਚਾਨਵੇਂ ਜੀ।
ਹੂੰ ਠੀਕ ਆ ਬਾਈ। ਬਾਈ ਜਿਹੜੀ ਇਹ ਬੈੜ ਦੇ ਨੇ ਕਿਹੜਾ ਸੂਆ ਸੂਈ ਵੀ ਆ?
ਇਹ ਪਹਿਲਾ ਸੂਆ ਸੂਈ ਹੈ ਬਾਈ, ਦੂਜੇ ਵਾਸਤੇ ਗੱਭਣ ਆ ਜੀ।
ਦੂਜੇ ਵਾਸਤੇ ਗੱਭਣ।
ਇਹ ਇਹ ਬਾਈ ਸੱਤਵਾਂ ਮਹੀਨਾ ਲੱਗਿਆ ਇਹਨੂੰ ਜੀ।
ਕਿੰਨੇ ਟਾਈਮ ਦੀ ਬਾਈ? ਦੁੱਧ ਕਿੰਨਾ ਬਾਈ ਹੁਣ?
ਇਹਦੇ ਥੱਲੇ ਡਰਾਈ ਕਰੀ ਜਾਂਦੇ ਆ ਬਾਈ, ਇੱਕ ਡਾਂਗੀ ਚੋਣੇ, ਦਸ ਕਿਲੋ ਦੁੱਧ ਹੈ ਇਹਦੇ ਥੱਲੇ ਹੁਣ।
ਠੀਕ ਆ ਬਾਈ, ਖੋਲ ਦੇ ਬਾਈ, ਮਾੜੀ ਤੋਰ ਕੇ ਦਿਖਾ ਦੇ।
ਹਾਂਜੀ
ਫਾਰਮ ਦੀ ਬੈੜ ਆ ਬਾਈ, ਫਾਰਮ 'ਚ ਖੜੇ ਆ। ਗਾਈਆਂ ਬਾਈ ਕੋਲ ਸਾਰੀਆਂ ਹੀ ਚੰਗੀਆਂ ਨੇ, ਦੁੱਧ ਤੇ ਲਾਈਆਂ ਹੋਈਆਂ ਗਾਈਆਂ ਬਾਈ। ਦਸ ਲੀਟਰ ਤੋਂ ਦੇਖ ਲਓ ਬਾਈ ਡਰਾਈ ਕਰ ਰਿਹਾ ਬਾਈ, ਕਹਿੰਦਾ ਦਸ ਲੀਟਰ ਦੁੱਧ ਆ ਹੁਣੇ ਡਰਾਈ ਦੇਖ ਲਓ, ਦਸ ਲੀਟਰ ਤੋਂ ਡਰਾਈ ਕਰਨੀ ਆ, ਜਮਾ ਸੁਕਾਉਣੀ ਆ। ਸੱਤਵਾਂ ਮਹੀਨਾ ਬਾਈ। ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਚੰਗਾ, ਤੋਰਾ ਧਾਰਾ ਵੀ ਚੰਗਾ। ਥੋੜੀ ਤਿਰਕਣ ਆ ਨਾ ਇੱਥੇ, ਥੋੜੀ ਤਿਰਕਣ ਆ ਬਾਈ। ਤੋਰਾ ਧਾਰਾ ਬੈੜ ਦਾ ਬਹੁਤ ਚੰਗਾ। ਤੇ ਮੁੱਲ ਕੀ ਆ ਭਰਾ ਦਾ?
ਹੈ ਜੀ ਬਾਈ।
ਮੁੱਲ ਵੀਰੇ ਦਾ
ਮੁੱਲ ਬਾਈ ਲੈਣ ਦੇਣ ਵਾਲੇ ਜਿਹੜਾ ਮੁੱਲ ਹੈ ਇਹਦਾ ਆਪਾਂ ਬਾਹਠ ਹਜ਼ਾਰ ਰੁਪਏ ਮੁੱਲ ਆ ਬਾਈ।
ਕਿ ਮਾਨਤਾਨ ਹੋ ਜੂ?
ਮੰਗਣ ਨੂੰ ਭਾਵੇਂ ਪੈਂਹਠ ਮੰਗਾ ਲਾ, ਸੱਤਰ ਮੰਗਾ ਲਾ, ਠੀਕ ਆ।
ਠੀਕ ਆ। ਬਾਹਠ ਹਜ਼ਾਰ ਰੁਪਿਆ ਮੁੱਲ ਮੰਗਣ ਨੂੰ ਬਾਈ ਕਹਿੰਦਾ ਸੱਤਰ ਮੰਗਾ ਲਓ, ਪਝੱਤਰ ਮਨਾ ਲਓ। ਲੈ ਚੱਲ ਬਾਈ ਉੱਥੇ ਕੋਈ। ਫੇਸ ਫੂਸ ਬਹੁਤ ਚੰਗਾ, ਥਣ ਥੁਣ ਬਹੁਤ ਚੰਗਾ ਬਈ, ਚੰਗੀ ਆ ਬੈੜ, ਤੋਰੇ ਤਾਰੇ ਦੀ ਚੰਗੀ ਆ। ਆਰਡਰ ਬਹੁਤ ਚੰਗਾ ਬਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਚਵਾਈ ਕਿਵੇਂ ਆ ਬਈ?
ਹੈ ਜੀ ਚਵਾਈ ਚੰਗੀ ਹੈ ਬਾਈ।
ਚਵਾਈ ਚੰਗੀ ਆ ਚਵਾਈ? ਠੀਕ ਆ ਬਈ। ਅੱਗੇ ਬਈ ਦੋ ਨੰਬਰ ਤੇ ਤੋਕੜ ਗੱਬਣਾ ਵੀ।
ਹਾਂਜੀ ਬਾਈ, ਤੋਕੜ ਗੱਭਣ, ਇਹ ਤੀਜਾ ਸੂਆ ਸੂੰਦੀ ਹੈ ਬਾਈ ਇਹ।
ਕਿਹੜਾ ਸੂਆ ਸੂਈ ਵੀ ਆ? ਠੀਕ ਆ।
ਹਾਂ
ਦੂਜਾ ਸੂਈ ਵੀ ਆ, ਤੀਜੇ ਵਾਸਤੇ ਗੱਬਣਾ।
ਹਾਂ, ਤੀਜੇ ਵਾਸਤੇ ਗੱਭਣ।
ਕਿੰਨੇ ਟਾਈਮ ਦੀ ਗੱਬਣਾ ਵੀਰੇ?
ਇਹ ਬਾਈ ਚਾਰ ਮਹੀਨਿਆਂ ਦੀ ਗੱਭਣ ਆ ਬਾਈ ਇਹ।
ਚੈੱਕ ਪਾਸ ਆ ਬਈ।
ਹਾਂ, ਚੈੱਕ ਪਾਸ ਆ ਬਾਈ, ਆਪਦੀ ਕਰਾ ਕੇ ਲਿਆ ਸਕਦਾ ਥੱਲੇ।
ਦੁੱਧ ਦੁੱਧ ਕਿੰਨਾ ਵੀਰੇ ਹੁਣ?
ਦੁੱਧ ਇਹਦੇ ਥੱਲੇ ਹੈਗਾ ਬਾਈ ਹੋਊਗਾ ਤਾਂ ਸੋਲਾਂ ਸਤਾਰਾਂ ਕਿਲੋ, ਹੁਣ ਗਰਮੀ ਸੀਗੀ ਪੰਦਰਾਂ ਕਿਲੋ ਬਾਈ ਮਿਣ ਕੇ ਤੋਲ ਕੇ ਦੇਵਾਂਗੇ ਜਮਾ।
ਠੀਕ ਆ ਬਈ, ਖੋਲ ਦੇ ਬਣੀ ਤੋਰ ਕੇ ਦਿਖਾ ਦੇ।
ਹਾਂਜੀ
ਆਰਡਰ ਚੰਗਾ, ਥਣ ਥੁਣ ਬਹੁਤ ਚੰਗਾ, ਚਾਰੇ ਥਣ ਨਿਕੜਵੇਂ, ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਦ ਵੱਡ ਚੱਲ ਚੰਗਾ ਬਈ, ਰੰਗ ਰੂਪ ਚੰਗਾ, ਸਮੀ ਪਲੀ ਵੀ ਆ ਬੈੜ, ਫੁੱਲ ਰਾਜੀ ਆ, ਸਮੀ ਪਲੀ ਫੁੱਲ ਆ ਬਈ। ਤੇ ਮੁੱਲ ਕੀ ਆ ਭਰਾ ਇਹਦਾ?
ਬਾਈ ਬਾਹਠ ਹਜ਼ਾਰ ਦੀ ਕੋਈ ਇਹ ਦੇਵਾਂਗੇ ਬਾਈ, ਮਾਨ ਤਾਨ ਕਰ ਦਿਆਂਗੇ ਬਾਹਠ ਹਜ਼ਾਰ।
ਮਾਨਤਾਨ ਹੋ ਜੂ? ਠੀਕ। ਬਾਹਠ ਹਜ਼ਾਰ ਰੁਪਈਆ ਮੁੱਲ ਆ ਬਈ, ਬਾਕੀ ਜਿਹੜਾ ਮੌਕੇ ਦੇ ਵਿੱਚ ਉਹ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੜ, ਰਾਜੀ ਰੂਜੀ ਫੁੱਲ ਆ, ਕੱਦ ਵੱਡ ਚੰਗਾ, ਆਰਡਰ ਚੰਗਾ, ਥਣ ਥੁਣ ਵੀ ਚੰਗਾ। ਚਵਾਈ ਚੂਈ ਕਿਵੇਂ ਆ?
ਚਵਾਈ ਚਵੂਈ ਓਕੇ ਆ ਬਾਈ,
ਮੋੜ ਲਿਆ ਬਾਈ, ਮੋੜ ਲਿਓ ਬਾਈ। ਠੰਡੀ ਸੀਲ ਆਉ?
ਠੰਡੀ ਸੀਲ ਪੂਰੀ ਆ ਬਾਈ।
ਠੀਕ ਆ ਬਾਈ, ਠੰਡੀ ਸੀਲ ਪੂਰੀ ਆ ਬਾਈ।
ਹਾਂ
ਕੱਦ ਵੱਡ, ਰੰਗ ਰੂਪ, ਜਾਤ ਬਰੀਡ ਬਹੁਤ ਆ ਬੈੜ ਦੇ ਵਿੱਚ, ਚਮਕ ਚਮਕ ਚੰਗੀ ਆ।
ਅੱਗੇ ਬਾਈ ਐਰ ਸ਼ਹਿਰ, ਇਹ ਵੀ ਤੋਕੜ ਗੱਭਣਾ ਵੀਰੇ?
ਹਾਂ, ਇਹ ਵੀ ਤੋਕੜ ਗੱਭਣ ਆ ਬਾਈ। ਇਹ ਇਹ ਬਾਈ ਦੂਜਾ ਸੂਆ ਹੈ।
ਇਹ ਕਿਹੜਾ ਸੂਆ ਸੂਈ ਵੀ ਆ? ਦੂਜਾ ਸੂਆ ਸੂਈ ਵੀ ਆ, ਤੀਜੇ ਵਾਸਤੇ ਗੱਭਣਾ ਹੈ।
ਹਾਂ, ਇਹ ਵੀ ਤੀਜੇ ਵਾਸਤੇ ਗੱਭਣ ਆ। ਹਾਂਜੀ, ਇਹ ਹੈਗੀ ਹੈ ਜੀ ਦੋ ਮਹੀਨਿਆਂ ਦੇ ਇੱਧਰ ਉੱਧਰ ਹੀ ਹੈ ਜੀ ਇਹ ਜੀ।
ਕਿੰਨੇ ਟਾਈਮ ਦੀ ਬਾਈ? ਅੱਛਾ
ਹਾਂਜੀ, ਕਲੀਅਰ ਨਹੀਂ ਗਾ, ਉਹ ਤਾਂ ਚੈੱਕ ਪਾਸ ਚੈੱਕ ਹੋ ਜੂਗੀ ਜੀ ਇਹ।
ਠੀਕ ਹੈ ਵੀਰੇ, ਉਹ ਆਪਾਂ ਕਰਵਾਈ ਨਹੀਂ ਹੈਗੀ ਹਜੇ।
ਹਾਂ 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 ਕਰਵਾਈ ਨਹੀਂ ਹਲੇ ਜੀ, ਉਹ ਤਾਂ ਚੈੱਕ ਕਰਾ ਕੇ ਅਗਲਾ ਲਿਆ ਸਕਦਾ ਜੀ ਆਪਦੀ।
ਠੀਕ ਹੈ ਬਾਈ। ਦੁੱਧ ਦੁੱਧ ਕਿੰਨਾ ਗਾ ਬਾਈ?
ਦੁੱਧ ਹੋਊਗਾ ਬਈ ਪੰਦਰਾਂ ਸੋਲਾਂ ਕਿਲੋ ਇਹਦੇ ਥੱਲੇ ਵੀ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਹੂੰ ਹਾਂਜੀ ਹਾਂਜੀ
ਐਰ ਸ਼ਹਿਰ ਆ ਬਾਈ? ਠੀਕ ਹੈ। ਜਾਤ ਬਰੀਡ ਚੰਗੀ ਆ, ਕੱਦ ਵੱਡ ਚੰਗਾ, ਚੰਗੀ ਆ ਬਾਈ ਬੜ। ਗੱਭਣ ਦਾ ਬਾਈ ਕਹਿੰਦਾ ਕੋਈ ਕੰਫਰਮ ਨਹੀਂ ਹੈਗਾ, ਦੋ ਕੁ ਮਹੀਨੇ ਹੋ ਗਏ ਬਾਈ, ਤੇ ਚੈੱਕ ਕਰਵਾਉਣੀ ਪਊ ਹਨਾ ਵੀਰੇ।
ਹਾਂਜੀ ਹਾਂਜੀ ਬਾਈ,
ਦੁੱਧ ਹੈਗਾ ਬਾਈ ਕਹਿੰਦਾ ਪੰਦਰਾਂ ਸੋਲਾਂ ਲੀਟਰ, ਥਣ ਥੁਣ ਵੀ ਚੰਗਾ, ਝੋਲੀ ਝੜੀ ਚੰਗੀ।
ਫਿਕਸ ਆਰਡਰ ਦੀ ਬਾਈ।
ਹੂੰ ਸਹੀ ਗੱਲ। ਲੈ ਚਾਰੇ ਥਣ ਵੀ ਨਿਖੜਵੇਂ, ਗੁਲਾਬੀ ਥਣ, ਨਾੜਾ ਨੂੜਾ ਫੁੱਲ ਚੰਗੀ। ਇਹਦਾ ਕੀ ਮੁੱਲ ਆ ਵੀਰੇ?
ਇਹਦਾ ਮੁੱਲ ਬਾਈ ਪੰਜਾਹ ਹਜ਼ਾਰ ਰੁਪਏ ਦੇ ਦੇਣ ਲੈਣੀ ਹੈ ਬਾਈ, ਇਹਦਾ ਮਾਨ ਤਾਨ ਹੋ ਜਾਊਗਾ ਜੀ।
ਮਾਨਤਾਨ ਹੋ ਜੂ ਪੰਜਾਹ ਹਜ਼ਾਰ ਰੁਪਇਆ ਮੁੱਲ ਆ ਬਾਈ, ਤੇ ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਇੱਕ ਮਿੰਟ ਕੈਮਰਾ ਕੱਟੀ।
ਫੇਸ ਫੂਸ ਚੰਗਾ ਬਈ, ਰੰਗ ਰੂਪ ਚੰਗਾ, ਐਰ ਸ਼ਹਿਰਾ ਡਿਮਾਂਡ ਚੰਗੀ ਹੈ ਇਹਦੀ। ਗਰਮੀ ਘੱਟ ਮੈਨੂੰ ਫੈਂਡ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਹੋਊ। ਚਵਾਈ ਚੁਈ ਚਵਾਈ ਚੁਈ ਓਕੇ ਆਉ?
ਕਬੂਤਰੀ ਵਰਗੀ ਹੈ ਬਾਈ, ਵੇਖ ਲੈ। ਹਾਂ ਹਾਂ, ਚਵਾਈ ਚਵੂਈ ਓਕੇ ਬਾਈ।
ਮੋੜ ਲਿਆ ਵੀਰੇ। ਮੁੱਲ ਪੰਜਾਹ ਹਜ਼ਾਰ ਹੈ ਨਾ ਵੀਰੇ, ਮਾਨਤਾਨ ਜ਼ਰੂਰ ਹੋ ਜੂ।
ਹਾਂਜੀ ਹਾਂਜੀ,
ਮੁੱਲ ਪੰਜਾਹ ਹਜ਼ਾਰ, ਕੱਦ ਵੱਡ ਚੰਗਾ। ਕਿਸੇ ਵੀਰ ਨੂੰ ਬਈ ਤਿੰਨਾਂ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰ
ਇੱਕ ਮਿੰਟ ਬਾਈ, ਬੰਦ ਕਰੇ,
ਬਾਈ ਦੇ ਬਈ ਸਾਰੇ ਪਸ਼ੂ ਦੁੱਧ ਤੇ ਲਾਏ ਵੇ ਆ, ਚੰਗੇ ਨੇ ਪਸ਼ੂ। ਇਹਨਾਂ ਚੋਂ ਬਾਈ ਨੇ ਦੋ ਨਗ ਵੇਚੇ ਆ, ਵੇਚਣੇ ਆ, ਤੇ ਇੱਕ ਨਗ ਬਾਈ ਦਾ ਉੱਧਰ ਖੜਾ। ਤਿੰਨ ਗਾਵਾਂ ਹੋ ਗਈਆਂ ਬਈ। ਤੇ ਕੁਛ ਘਰ ਦੀ ਬਾਈ ਦੀ ਮਜਬੂਰੀ ਆ, ਸ਼ੈੱਡ ਬਾਈ ਕਹਿੰਦਾ ਆਪਣਾ ਪਾ ਰਹੇ ਆ, ਉਹਦਾ ਕਰਕੇ ਮਜਬੂਰੀ ਆ। ਵਿਖਾ ਆਨੇ ਬਾਈ।
ਪਰੇ ਹੋ ਰੈਡ।
ਬਾਈ ਇੱਧਰ ਸਟਾਰਟ ਕਰਿਆ ਨਵਾਂ ਕੰਮ।
ਹਾਂ ਹਾਂ ਬਾਈ, ਆ ਕੰਧ ਕੁੰਧ ਕੱਢੀ ਹੈ, ਬੀਮ ਬੂਮ ਭਰ ਕੇ ਇੱਧਰ ਸੈੱਟ ਹੋਰ ਗਾਹਾਂ ਨੂੰ ਵਧਾਉਣਾ ਹੈ, ਤੇ ਇੱਧਰ ਭਰਤ ਭੁਰਤ ਕਰਕੇ ਤਾਂ ਹੀ ਬਾਈ ਵੇਚੀਆਂ ਗਾਈਆਂ ਯਾਰ।
ਠੀਕ ਆ ਠੀਕ ਆ।
ਆਏ ਨਾ ਪਹਿਲਾਂ ਇੱਕ ਗਾਂ ਗੁਜ਼ਰ ਗਈ ਯਾਰ, ਤਾਂ ਕਰਕੇ ਸੈਟਅਪ ਕਰਕੇ ਫੇਰ ਗਾਈਆਂ ਦਾ ਦੁਬਾਰੇ ਇੱਧਰ ਕਰਨਾ, ਇੱਧਰ ਖੁਰਲੀ ਲੰਮੀ ਬਣਾਉਣੀ।
ਹੂੰ ਕਿਹੜਾ ਸ਼ੈੱਡ ਕੰਪਲੀਟ ਹੋ ਜੇ ਹਨਾ, ਜਗ੍ਹਾ ਪ੍ਰੋਪਰ ਬਣ ਜੇ, ਫੇਰ ਹੀ ਪਸ਼ੂ ਰੱਖਣ ਦਾ ਫਾਇਦਾ ਨਾ ਬਾਈ।
ਹਾਂਜੀ ਹਾਂਜੀ ਹਾਂਜੀ, ਤਾਂ ਕਰਕੇ ਐਵੇਂ ਘੱਟ ਰੱਖ ਲਓ।
ਠੀਕ ਆ। ਹਾਂ ਬਾਈ ਕਹਿੰਦਾ ਤਿੰਨ ਕੁ ਵੇਚ ਕੇ ਕਿਹੜਾ ਸ਼ੈੱਡ ਸੁੱਡ ਸੈੱਟ ਕਰ ਲੈਂਦੇ ਆ, ਫੇਰ ਬਾਈ ਕਹਿੰਦਾ ਵੀ ਵਧੀਆ ਚੰਗੇ ਪੱਧਰ ਤੇ ਕੰਮ ਹੋਰ ਹੋ ਜਾਊਗਾ ਹਨਾ ਬਾਈ।
ਹਾਂ ਹਾਂ ਹਾਂਜੀ ਹਾਂਜੀ, ਓਕੇ ਜੀ।
ਠੀਕ ਆ ਬਾਈ, ਧੰਨਵਾਦ।